ਕਿਸਾਨ ਮਜ਼ਦੂਰ ਮਿਹਨਤਕਸ਼ ਸਾਥੀਓ, ਮੈਥੋਂ ਪਹਿਲਾਂ ਬੋਲਣ ਵਾਲੇ ਬੁਲਾਰੇ ਜਿਹੜੀਆਂ ਗੱਲਾਂ ਕਹਿ ਗਏ ਆ, ਮੈਂ ਪੂਰਾ ਯਤਨ ਕਰੂੰਗਾ ਕਿ ਉਹਨਾਂ ਦਾ ਦੁਹਰਾਅ ਨਾ ਕੀਤਾ ਜਾਵੇ। ਸਾਥੀਓ, ਅੱਜ ਅਸੀਂ ਸ਼ਹੀਦ ਊਧਮ ਸਿੰਘ, ਜਿਨ੍ਹਾਂ ਦੇ ਜੀਵਨ ਤੇ ਘਾਲਨਾਵਾਂ ਬਾਰੇ ਸਾਥੀ ਮੈਥੋਂ ਪਹਿਲਾਂ ਬੋਲਣ ਵਾਲੇ ਦੱਸ ਗਏ ਆ, ਉਹਨਾਂ ਦੇ ਦਿਨ ਤੇ ਪਹਿਲੀ ਕਨਵੈਨਸ਼ਨ ਕਰ ਰਹੇ ਹਾਂ। ਔਰ ਅੱਜ ਤੋਂ ਸ਼ੁਰੂ ਕਰਕੇ 15 ਅਗਸਤ ਤੱਕ ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ ਇਸ ਕਿਸਮ ਦੀਆਂ ਕਨਵੈਨਸ਼ਨਾਂ ਕੀਤੀਆਂ ਜਾਣਗੀਆਂ, ਵੱਖੋ ਵੱਖ ਤਰੀਕਾਂ ਉਹਨਾਂ ਦੀਆਂ। ਇਹਦੇ ਦਰਮਿਆਨ ਅੱਜ ਤੋਂ 3 ਦਿਨ ਪਹਿਲਾਂ ਗਦਰ ਲਹਿਰ ਦਾ ਬੜਾ ਵੱਡਾ ਹਸਤਾਖਰ, ਬੜੀ ਵੱਡੀ ਹਸਤੀ ਬੀਬੀ ਗੁਲਾਬ ਕੌਰ ਦੀ 100ਵੀਂ ਬਰਸੀ ਲੰਘ ਕੇ ਹਟੀ ਹੈ। 28 ਜੁਲਾਈ 1925 ਨੂੰ ਉਹਨਾਂ ਦੀ ਡੈਥ ਹੋਈ ਸੀ। ਦੇਸ਼ ਭਗਤ ਯਾਦਗਾਰ ਕਮੇਟੀ ਤੇ ਹੋਰ ਸੰਸਥਾਵਾਂ, ਉਹਨਾਂ ਨੇ ਸੱਦਾ ਦਿੱਤਾ ਕਿ ਉਹਨਾਂ ਦੇ ਦਿਨ ਸਾਰਾ ਸਾਲ ਮਨਾਏ ਜਾਣ, ਉਹਨਾਂ ਦੀ ਬਰਸੀ ਦੇ ਸਮਾਗਮ। ਅਸੀਂ ਤੁਹਾਨੂੰ ਅਪੀਲ ਕਰਦੇ ਹਾਂ ਕਿ ਪਿੰਡਾਂ 'ਚ ਗਦਰੀਆਂ ਦੀ ਵਿਚਾਰਧਾਰਾ ਤੋਂ ਲੋਕਾਂ ਨੂੰ ਜਾਣੂ ਕਰਾਉਣ ਲਈ ਉਸ ਬੀਬੀ ਦੀ ਬਰਸੀ ਦੇ ਮੌਕੇ ਨੂੰ ਵਰਤਿਆ ਜਾਵੇ, ਪਿੰਡ-ਪਿੰਡ ਇਸ ਕਿਸਮ ਦੇ ਇਕੱਠ ਕੀਤੇ ਜਾਣ। ਔਰ ਨਾਲ ਹੀ ਫਰੰਟ ਦਾ ਫੈਸਲਾ ਹੈ ਕਿ ਜਿਹੜੇ ਲੜ ਰਹੇ ਲੋਕ ਹੈ, ਮਿਸਾਲ ਦੇ ਤੌਰ ਤੇ ਕੱਲ੍ਹ ਦਾ ਟਰੈਕਟਰ ਮਾਰਚ ਸੀ ਲੈਂਡ ਪੂਲਿੰਗ ਨੀਤੀ ਦੇ ਖਿਲਾਫ, ਮਜ਼ਦੂਰ ਜਥੇਬੰਦੀਆਂ ਦੇ ਸਾਂਝੇ ਮੋਰਚੇ ਵੱਲੋਂ 4 ਅਗਸਤ ਨੂੰ ਮੰਤਰੀਆਂ ਦੇ ਘਰਾਂ ਦੇ ਘਿਰਾਓ ਕੀਤੇ ਜਾ ਰਹੇ ਆ ਪੰਜ ਥਾਵਾਂ ਤੇ। ਔਰ ਐਸਕੇਐਮ ਦਾ ਸੱਦਾ ਹੈ, ਭਾਰਤ ਛੋੜੋ ਅੰਦੋਲਨ ਦੀ ਵਰ੍ਹੇਗੰਢ ਮੌਕੇ ਜਿਹੜੇ ਸਾਮਰਾਜ ਨਾਲ ਸਮਝੌਤੇ ਕੀਤੇ ਜਾ ਰਹੇ ਹੈ ਭਾਰਤ ਦੇ ਹਿੱਤਾਂ ਦੇ ਉਲਟ, ਉਹਦੇ ਖਿਲਾਫ ਦਿਨ ਮਨਾਏ ਜਾਣ। ਅਸੀਂ ਫਰੰਟ ਵੱਲੋਂ ਉਹਨਾਂ ਸਾਰੇ ਘੋਲਾਂ ਦਾ ਸਮਰਥਨ ਕਰਦੇ ਹਾਂ। ਸਾਡਾ ਫਰੰਟ ਮੁੱਖ ਤੌਰ ਤੇ ਦੋ ਗੱਲਾਂ ਤੇ ਕੇਂਦਰਿਤ ਹੈ। ਅੱਜ ਜੇ ਅਸੀਂ ਇਕੱਠ ਕਰਨਾ ਚਾਹੁੰਦੇ, ਜੇ ਜਨਤਕ ਇਕੱਠ ਕਰਨਾ ਹੁੰਦਾ, ਤਾਂ ਅਸੀਂ ਪੰਜ ਜਾਂ ਛੇ ਧਿਰਾਂ, ਜੇ 200-200, 250-250 ਬੰਦਾ ਵੀ ਸੱਦ ਲੈਂਦੇ, ਤਾਂ ਸ਼ਾਇਦ ਅਸੀਂ 1000 ਦਾ ਜਨਤਕ ਇਕੱਠ ਇੱਥੇ ਕਰ ਸਕਦੇ ਸੀ। ਲੇਕਿਨ ਇਹ ਕਨਵੈਨਸ਼ਨਾਂ ਦਾ ਮਕਸਦ ਇਹ ਆ ਕਿ ਜ਼ਿੰਮੇਵਾਰ ਲੀਡਿੰਗ ਕਾਡਰ ਸੱਦਿਆ ਜਾਵੇ, ਜਿਹੜੇ ਆਗੂ ਹੈ ਪਿੰਡ ਪੱਧਰ ਦੇ, ਤਾਂ ਕਿ ਉਹ ਫਰੰਟ ਦੀ ਸਮਝਦਾਰੀ ਆਮ ਲੋਕਾਂ ਤੱਕ ਵਧੀਆ ਢੰਗ ਨਾਲ ਲਿਜਾਣ। ਇਸ ਇਕੱਠ ਦਾ ਉਹਨਾਂ ਇਕੱਠਾਂ ਨਾਲੋਂ ਇੱਕ ਬੁਨਿਆਦੀ ਫਰਕ ਹੈ। ਇਸ ਕਰਕੇ ਇਹ ਇਕੱਠ ਛੋਟਾ ਹੋਣ ਦੇ ਬਾਵਜੂਦ ਵੀ ਇਹਦਾ ਮਹੱਤਵ ਉਹਨਾਂ ਇਕੱਠਾਂ ਨਾਲੋਂ ਥੋੜ੍ਹਾ ਜਿਹਾ ਵੱਡਾ ਹੈ। ਮੈਂ ਉਹਨਾਂ ਇਕੱਠਾਂ ਨੂੰ ਘਟਾ ਕੇ ਨਹੀਂ ਦੇਖਦਾ, ਲੇਕਿਨ ਬੜਾ ਵੱਡਾ ਮਹੱਤਵ ਹੈ ਇਹਨਾਂ ਇਕੱਠਾਂ ਦਾ। ਸਾਥੀਓ, ਪਹਿਲੀ ਗੱਲ ਇਹ ਸਮਝਣ ਵਾਲੀ ਹੈ ਕਿ 47 ਤੋਂ ਲੈ ਕੇ 2014 ਤੱਕ ਹਿੰਦੁਸਤਾਨ ਦਾ ਜਿਹੜਾ ਰਾਜ ਹੈ, ਉਹ ਜਮਾਤੀ ਤੌਰ ਤੇ ਲੋਟੂ ਜਮਾਤਾਂ ਦਾ ਰਾਜ ਹੈ, ਜਿਹੜਾ 14 ਤੋਂ ਬਾਅਦ ਵੀ ਜਾਰੀ ਹੈ। ਲੇਕਿਨ ਬੁਨਿਆਦੀ ਅੰਤਰ ਇਹ ਆ ਗਿਆ ਕਿ 14 ਤੋਂ ਬਾਅਦ ਸੱਤਾ ਤੇ ਬੇਸ਼ੱਕ ਮੋਦੀ ਬੈਠਾ ਹੈ, ਬੇਸ਼ੱਕ ਇਹਨੂੰ ਭਾਜਪਾ ਦਾ ਰਾਜ ਕਹਿ ਸਕਦੇ ਆ, ਲੇਕਿਨ ਬੁਨਿਆਦੀ ਤੌਰ ਤੇ ਇਹ ਹਿੰਦੁਸਤਾਨ ਦੇ 1947 ਚ ਪ੍ਰਵਾਨ ਕੀਤੇ ਗਏ ਸੰਵਿਧਾਨ ਦੇ ਮੁਤਾਬਕ ਨਹੀਂ ਚੱਲ ਰਿਹਾ। ਇਹ ਨਾਗਪੁਰੋਂ ਚੱਲ ਰਿਹਾ ਔਰ ਨਾਗਪੁਰੋਂ ਇਸ ਰਾਜ ਨੂੰ ਚਲਾ ਰਿਹਾ ਹੈ ਰਾਸ਼ਟਰੀ ਸਵੈਮ ਸੰਘ ਜਾਂ ਆਰਐਸਐਸ। ਇਹ ਇੱਕ 14 ਤੋਂ ਬਾਅਦ ਵੱਡਾ ਫਰਕ ਆ ਗਿਆ। ਔਰ ਆਰਐਸਐਸ ਉਹਨੇ ਕੀ ਤਹੱਈਆ ਕੀ ਕੀਤਾ ਹੋਇਆ? ਨਾ ਉਹਦਾ ਲੋਕ ਰਾਜ 'ਚ ਵਿਸ਼ਵਾਸ ਹੈ, ਜਿਹਨੂੰ ਆਪਾਂ ਡੈਮੋਕ੍ਰੇਸੀ ਕਹਿੰਦੇ ਹਾਂ, ਆਮ ਤੌਰ ਤੇ ਜਮਹੂਰੀਅਤ ਕਹਿੰਦੇ ਆ। ਉਹ ਪ੍ਰਧਾਨਗੀ ਤਰਜ਼ ਦਾ ਰਾਜ ਚਾਹੁੰਦਾ ਹੈ। ਔਰ ਜੇ ਇਹਨੂੰ ਦੂਜੇ ਸ਼ਬਦਾਂ 'ਚ ਕਿਹਾ ਜਾਵੇ ਤਾਂ ਉਹ ਤਾਨਾਸ਼ਾਹੀ ਚਾਹੁੰਦਾ, ਤਾਨਾਸ਼ਾਹੀ। ਔਰ ਦੂਜਾ ਵੱਡਾ ਫਰਕ ਇਹ ਆ ਕਿ ਉਹ ਧਰਮ ਆਧਾਰਿਤ ਰਾਜ ਕਾਇਮ ਕਰਨਾ ਚਾਹੁੰਦਾ ਹੈ। ਇੱਥੇ ਬੜਾ ਵੱਡਾ ਭੁਲੇਖਾ ਪੈਂਦਾ ਹੈ ਕਿ ਧਰਮ ਆਧਾਰਿਤ ਰਾਜ, ਉਹਨੇ ਉਹਨੂੰ ਨਾਂ ਦਿੱਤਾ ਹਿੰਦੂ ਰਾਸ਼ਟਰ ਦਾ। ਇਹਦੇ ਉੱਤੇ ਭੁਲੇਖਾ ਖੜਾ ਹੁੰਦਾ ਹੈ ਕਿ ਪਤਾ ਨਹੀਂ ਹਿੰਦੂਆਂ ਦੇ ਕੀ ਵਾਰੇ ਨਿਆਰੇ ਹੋ ਜਾਣਗੇ। ਲੇਕਿਨ ਅੰਦਾਜ਼ਾ ਲਾ ਲੈਣਾ ਚਾਹੀਦਾ ਹੈ, ਜਿਵੇਂ ਹਿੰਦੂਆਂ ਦੀਆਂ ਝੁੱਗੀਆਂ ਝੋਪੜੀਆਂ ਢਾਹੀਆਂ ਜਾ ਰਹੀਆਂ ਦਿੱਲੀ 'ਚ, ਮੁੰਬਈ 'ਚ, ਦੇਸ਼ ਦੇ ਹੋਰਨਾਂ ਸ਼ਹਿਰਾਂ 'ਚ, ਔਰ ਜਿਵੇਂ ਹਿੰਦੂਆਂ ਦੀ ਗੁਰਬਤ ਵੱਧ ਰਹੀ ਹੈ, ਉਹਦੇ ਤੋਂ ਅੰਦਾਜ਼ਾ ਲਾ ਲੈਣਾ ਚਾਹੀਦਾ ਹੈ ਕਿ ਇਹ ਸਿਰਫ ਨਾਮ ਦਾ ਹਿੰਦੂ ਰਾਸ਼ਟਰ ਹੋਏਗਾ, ਗਰੀਬ ਹਿੰਦੂਆਂ ਦੇ ਭਲੇ ਨਾਲ ਇਹਦਾ ਦੂਰ ਦੂਰ ਦਾ ਵੀ ਵਾਸਤਾ ਨਹੀਂ ਹੋਏਗਾ। ਜੇ ਇਹਨੂੰ ਸਮਝਣਾ ਹੋਵੇ ਬਿਲਕੁਲ ਨੇੜਿਓਂ ਤਾਂ ਆਪਾਂ ਸਮਝ ਸਕਦੇ ਹਾਂ, ਪਾਕਿਸਤਾਨ ਵਾਲੇ ਪਾਕਿਸਤਾਨ ਦੇ ਰਾਜ ਨੂੰ ਇਸਲਾਮੀ ਜਮਹੂਰੀ ਗਣਰਾਜ ਕਹਿੰਦੇ ਆ। ਇੱਕ ਪਰਦਾ ਪਾਇਆ ਉਹਨਾਂ ਨੇ ਇਸਲਾਮੀ ਜਮਹੂਰੀ ਗਣਰਾਜ ਦਾ, ਲੇਕਿਨ ਉਸ ਰਾਜ ਦੇ ਗਰੀਬ ਮੁਸਲਮਾਨਾਂ ਦੀ, ਖੇਤ ਮਜ਼ਦੂਰਾਂ ਦੀ, ਕਾਮਿਆਂ ਦੀ ਦੁਰਦਸ਼ਾ, ਉਹਦਾ ਅੰਦਾਜ਼ਾ ਆਪਾਂ ਲਾ ਸਕਦੇ ਹਾਂ ਕਿ ਉਹ ਕਿੰਨਾ ਮੁਸਲਮਾਨਾਂ ਦਾ ਰਾਜ ਹੈ। ਇਸ ਕਰਕੇ ਆਰਐਸਐਸ ਦਾ ਹਿੰਦੂ ਰਾਜ ਵੀ ਇਸੇ ਤਰ੍ਹਾਂ ਬਿਰਲਿਆਂ, ਟਾਟਿਆਂ, ਅਡਾਣੀਆਂ, ਅੰਬਾਨੀਆਂ, ਧਨਾਢਾਂ ਦਾ ਰਾਜ ਹੋਏਗਾ ਔਰ ਬਹੁ ਕੌਮੀ ਕਾਰਪੋਰੇਸ਼ਨਾਂ ਦੀ ਭੁਗਤ ਵਾਲਾ ਰਾਜ ਹੋਏਗਾ, ਸਾਮਰਾਜ ਦੇ ਦਖਲ ਵਾਲਾ ਰਾਜ ਹੋਏਗਾ। ਇਹਦਾ ਜੇ ਇੱਕ ਮੋਟੀ ਉਦਾਹਰਨ ਸਮਝਣੀ ਹੋਵੇ ਤਾਂ ਕੱਲ ਇੱਕ 25% ਟੈਰਿਫ ਹਿੰਦੁਸਤਾਨ ਤੇ ਲਾਉਣ ਦਾ ਔਰ ਨਾਲ ਜੁਰਮਾਨਾ ਵਸੂਲਣ ਦਾ ਟਰੰਪ ਨੇ ਐਲਾਨ ਕਰਤਾ ਔਰ ਹਿੰਦੁਸਤਾਨ ਦੀ ਪਾਰਲੀਮੈਂਟ 'ਚ ਇਹਦੀ ਨਿਖੇਧੀ ਦਾ ਇੱਕ ਸ਼ਬਦ ਤੱਕ ਨਹੀਂ ਕਿਹਾ ਗਿਆ ਸਰਕਾਰ ਵੱਲੋਂ। ਚਾਹੀਦਾ ਤਾਂ ਇਹ ਸੀ ਵੀ ਇਹਦੀ ਨਿਖੇਧੀ ਕੀਤੀ ਜਾਂਦੀ, ਲੇਕਿਨ ਸਰਕਾਰ ਉਸ ਨੀਤੀ ਚੌਕਠੇ ਦਾ ਹਿੱਸਾ ਹੈ। ਔਰ ਇਸੇ ਕਰਕੇ ਅੱਜ ਜਦੋਂ ਆਰਐਸਐਸ ਰਾਜ ਗੱਦੀ ਤੇ ਹੈ ਮੋਦੀ ਦੇ ਰਾਹੀਂ, ਕਠਪੁਤਲੀ ਸਰਕਾਰ ਹੈ ਮੋਦੀ ਆਰਐਸਐਸ ਦੀ। ਤਾਂ ਅੱਜ ਸੰਵਿਧਾਨ, ਜਿਹਨੂੰ ਅਸੀਂ ਜਮਾਤੀ ਦਸਤਾਵੇਜ਼ ਸਮਝਦੇ ਹਾਂ, ਅਸੀਂ ਉਹਦੇ ਨਾਲ ਪੂਰੀ ਤਰ੍ਹਾਂ ਭਾਵੇਂ ਸਹਿਮਤ ਨਾ ਵੀ ਹੋਈਏ, ਲੇਕਿਨ ਇਹਦੇ ਵਿੱਚ ਕੁਝ ਬੁਨਿਆਦੀ ਜਮਹੂਰੀ ਮਨੁੱਖੀ ਅਧਿਕਾਰਾਂ ਦਾ ਵਰਣਨ ਜ਼ਰੂਰ ਹੈ। ਮੋਦੀ ਸਰਕਾਰ ਆਰਐਸਐਸ ਰਾਹੀਂ, ਆਰਐਸਐਸ ਮੋਦੀ ਸਰਕਾਰ ਰਾਹੀਂ ਉਹਦਾ ਵੀ ਖਾਤਮਾ ਚਾਹੁੰਦੇ ਆ। ਔਰ ਇਹਦਾ ਵਿਆਖਿਆ ਫੈਡਰਲਿਜ਼ਮ ਦੇ ਰੂਪ 'ਚ ਕਰ ਗਏ ਆ ਪੂਹਲਾ ਜੀ। ਲਗਭਗ ਲਗਭਗ ਜਿਹੜੇ ਮਤੇ, ਜਿਹੜੇ ਖੇਤਰ ਸੂਬਿਆਂ ਦੇ ਅਧਿਕਾਰਾਂ ਚ ਆਉਂਦੇ ਸੀ, ਜਿਹਦੇ ਚ ਬਿਜਲੀ ਸੀ, ਸਹਿਕਾਰਤਾ ਸੀ, ਐਜੂਕੇਸ਼ਨ ਸੀ, ਉਹ ਸਾਰੇ ਨਵੀਂ ਵਿੱਦਿਅਕ ਨੀਤੀ, 2020 ਦੀ ਨਵੀਂ ਬਿਜਲੀ ਨੀਤੀ ਤੇ ਕੱਲ੍ਹ ਪਰਸੋਂ ਵਾਲੀ ਨਵੀਂ ਸਹਿਕਾਰਤਾ ਨੀਤੀ ਰਾਹੀਂ ਉਹ ਸਾਰੇ ਸੂਬਿਆਂ ਤੋਂ ਖੋਹ ਕੇ ਸਿੱਧੇ ਕੇਂਦਰ ਕੋਲ ਲੈ ਗਏ। ਔਰ ਅਲਟੀਮੇਟਲੀ ਇਹ ਜਿਹੜੇ ਮਾੜੇ ਮੋਟੇ ਲੋਕਾਂ ਨੂੰ ਰਾਹਤਾਂ ਦੇਣ ਵਾਲੀਆਂ ਚੀਜ਼ਾਂ, ਇਹਨਾਂ ਦਾ ਖਾਤਮਾ ਕਰ ਦੇਣਾ ਚਾਹੀਦਾ ਹੈ। ਔਰ ਜਿਹੜੇ ਲੋਕਾਂ ਨੂੰ ਇਹ ਭੁਲੇਖਾ ਪਾਇਆ ਜਾ ਰਿਹਾ ਹੈ ਕਿ ਹਿੰਦੂ ਰਾਸ਼ਟਰ ਹਿੰਦੂਆਂ ਲਈ ਹੋਏਗਾ, ਉਹਨਾਂ ਲਈ ਸਾਨੂੰ ਇਹ ਸਮਝਾਉਣ ਦੀ ਲੋੜ ਹੈ, ਮੋਦੀ ਦੇ ਸੱਤਾ 'ਚ ਆਉਣ ਤੋਂ ਬਾਅਦ ਪਿਛਲੇ 11 ਸਾਲਾਂ 'ਚ ਦੇਸ਼ ਭਰ 'ਚ 89,000 ਸਰਕਾਰੀ ਸਕੂਲਾਂ ਦਾ ਸਫ਼ ਵਲੇਟ ਦਿੱਤੀ ਗਈ। 89,000, 89,000 ਤੋਂ ਜ਼ਿਆਦਾ ਹੈ। ਔਰ ਇਹਦੇ ਮੁਕਾਬਲੇ ਜਿਹੜੇ ਪ੍ਰਾਈਵੇਟ ਸਕੂਲ ਖੁੱਲ੍ਹੇ ਹੈ, ਉਹਨਾਂ ਦੀ ਗਿਣਤੀ 2014 ਤੋਂ ਲੈ ਕੇ ਹੁਣ ਤਾਈਂ 234% ਵੱਧ ਗਈ। ਯਾਨੀ 100 ਪ੍ਰਾਈਵੇਟ ਸਕੂਲਾਂ ਮਗਰ 234 ਨਵੇਂ ਪ੍ਰਾਈਵੇਟ ਸਕੂਲ ਖੁੱਲ੍ਹ ਗਏ। ਇਸੇ ਤਰ੍ਹਾਂ ਯੂਨੀਵਰਸਿਟੀਆਂ ਖੁੱਲ੍ਹ ਰਹੀਆਂ, ਇਸੇ ਤਰ੍ਹਾਂ ਕਾਲਜ ਨਵੇਂ ਖੁੱਲ੍ਹ ਰਹੇ ਆ ਪ੍ਰਾਈਵੇਟ ਖੇਤਰ 'ਚ। ਔਰ ਕੁੱਲ ਮਿਲਾ ਕੇ ਇਹ ਜਿਹੜੇ ਖੋਲ੍ਹੇ ਜਾ ਰਹੇ ਆ, ਇਹ ਲੋਕਾਂ ਨੂੰ ਵਿੱਦਿਆ ਤੋਂ, ਗਰੀਬ ਵਸੋਂ ਨੂੰ ਸਿੱਖਿਆ ਤੋਂ ਵਾਂਝੇ ਕਰਨ ਦਾ ਜੁਗਾੜ ਹੈ, ਸਿੱਖਿਆ ਦੇ ਵਪਾਰੀ ਕਰਨ ਦਾ ਜੁਗਾੜ ਹੈ। ਔਰ ਇਹਦੇ ਉੱਤੋਂ ਕੀ ਕਰਤਾ? ਇਹਦੇ ਉੱਤੋਂ ਇਹ ਕਰਤਾ ਕਿ ਜਿਹੜੀ ਵਿੱਦਿਆ ਹੁਣ ਤਾਈਂ ਦਿੱਤੀ ਜਾ ਰਹੀ ਸੀ, ਇਹਦੇ ਚੋਂ ਚਾਰਲਸ ਡਾਰਵਿਨ ਕੱਢ ਦਿਓ, ਇਹਦੇ ਚੋਂ ਟੀਪੂ ਸੁਲਤਾਨ ਕੱਢ ਦਿਓ, ਇਸ ਸਿਲੇਬਸ ਨੂੰ ਬਦਲ ਦਿਓ, ਨਾ ਇਹਦੇ 'ਚ ਵਿਗਿਆਨ ਰਹੇ, ਨਾ ਇਹਦੇ 'ਚ ਦੇਸ਼ ਭਗਤ ਰਹਿਣ, ਨਾ ਇਹਦੇ 'ਚ ਤਰਕਸ਼ੀਲਤਾ ਰਹੇ। ਔਰ ਉਹਨਾਂ ਨੂੰ ਕਿਹਨਾਂ ਨੂੰ ਵੜਿਆਇਆ ਜਾ ਰਿਹਾ ਹੈ? ਜੋਤਿਸ਼ ਵਾਲੀ ਗੱਲ ਲਾਲ ਚੰਦ ਕਰ ਗਿਆ, ਕਿਹਨੂੰ ਵੜਿਆਇਆ ਜਾ ਰਿਹਾ ਹੈ? ਇਸ ਵਿੱਦਿਆ 'ਚ, ਇਸ ਸਿਲੇਬਸ 'ਚ ਉਹਨੂੰ ਵੜਿਆਇਆ ਜਾ ਰਿਹਾ ਹੈ ਜਿਸ ਬੰਦੇ ਨੇ ਪੰਜ ਵਾਰੀ ਕਾਲੇ ਪਾਣੀ ਦੀ ਜੇਲ੍ਹ ਕੱਟ ਗਿਆ, ਪੰਜ ਵਾਰੀ ਮਾਫੀ ਮੰਗੀ ਅੰਗਰੇਜ਼ ਸਾਮਰਾਜ ਤੋਂ ਤੇ ਜੇਲ੍ਹ ਚੋਂ ਬਾਹਰ ਆ ਗਿਆ ਪੰਜ ਵਾਰੀ ਮਾਫੀ ਮੰਗ ਕੇ। ਔਰ ਉਸ ਜ਼ਮਾਨੇ 'ਚ ਜਦੋਂ ਆਈਏਐਸ ਦੀ ਤਨਖਾਹ ਹੁੰਦੀ ਸੀ ਜਿੰਨੀ, ਓਨੀ ਤਨਖਾਹ ਉਸ ਬੰਦੇ ਨੂੰ 60 ਰੁਪਏ ਮਹੀਨਾ ਪੈਨਸ਼ਨ ਦਿੰਦੀ ਸੀ ਅੰਗਰੇਜ਼ ਸਰਕਾਰ।
ਔਰ ਉਸ ਬੰਦੇ ਨੂੰ ਅੱਜ ਸਿਲੇਬਸ 'ਚ ਵੜਿਆਇਆ ਜਾ ਰਿਹਾ ਹੈ, ਭਗਤ ਸਿੰਘ ਨੂੰ ਖਾਰਜ ਕੀਤਾ ਜਾ ਰਿਹਾ ਹੈ, ਗਦਰੀ ਬਾਬਿਆਂ ਨੂੰ ਖਾਰਜ ਕੀਤਾ ਜਾ ਰਿਹਾ ਹੈ। ਔਰ ਕਿਸ ਕਿਸਮ ਦਾ ਸਿਲੇਬਸ ਪੜ੍ਹਾਇਆ ਜਾ ਰਿਹਾ ਹੈ, ਉਹਦਾ ਅੰਦਾਜ਼ਾ ਆਪਾਂ ਇਸ ਗੱਲ ਤੋਂ ਲਾ ਸਕਦੇ ਹਾਂ ਕਿ ਕੁੰਭ, ਮਹਾਕੁੰਭ ਜਿਹੜਾ ਹੋਇਆ, ਮੈਂ ਉਸ ਧਾਰਮਿਕ ਆਯੋਜਨ ਦੇ ਖਿਲਾਫ ਨਹੀਂ, ਪਰ ਕੈਮਰੇ ਦੇ ਮੂਹਰੇ ਆ ਕੇ ਇੱਕ ਬੰਦਾ ਕਹਿ ਰਿਹਾ ਹੈ, ਮੈਂ ਅਘੋਰੀ ਹਾਂ, ਮੈਂ ਸ਼ਮਸ਼ਾਨ 'ਚ ਰਹਿਣਾ, ਮੈਂ ਤਾਂ ਪ੍ਰਮਾਤਮਾ ਨੂੰ ਖੁਸ਼ ਕਰਨ ਵਾਸਤੇ ਮਨੁੱਖਾਂ ਦਾ ਮਲ ਵੀ ਖਾ ਜਾਂਦਾ। ਮਲ ਸਮਝ ਗਏ ਤੁਸੀਂ, ਮੈਂ ਇਦੂੰ ਭੈੜਾ ਸ਼ਬਦ ਵਰਤਣਾ ਨਹੀਂ ਚਾਹੁੰਦਾ। ਔਰ ਜੇ ਤੁਸੀਂ ਇਹਦਾ ਹੋਰ ਨਮੂਨਾ ਸਮਝਣਾ ਹੋਵੇ, ਹੋਰ ਨਮੂਨਾ ਇਹਦਾ, ਤੁਸੀਂ ਬਾਕੀ ਪੱਖ ਛੱਡ ਦਿਓ ਕਾਂਵੜ ਯਾਤਰਾ ਦੇ, ਬਾਕੀ ਪੱਖ ਛੱਡ ਦਿਓ, ਦੋ ਪੱਖ ਲੈ ਲਓ। ਇੱਕ ਤਾਂ ਜਿਹੜਾ ਉਹਨਾਂ ਨੇ ਉਪਦਰਵ ਮਚਾਇਆ ਸੜਕਾਂ ਤੇ ਇੱਥੋਂ ਲੈ ਕੇ ਪੂਰੇ ਉੱਤਰਾਖੰਡ 'ਚ, ਔਰ ਨੰਬਰ 2 ਤੇ ਸਵਾਲ ਇਹ ਹੈ ਸਾਥੀਓ, ਜੇ ਇਹਨਾਂ ਮੁੰਡਿਆਂ ਕੋਲ ਕੋਈ ਕੰਮ ਕਾਰੋਬਾਰ ਹੁੰਦਾ, ਕੋਈ ਨੌਕਰੀ ਹੁੰਦੀ, ਪੜ੍ਹਾਈ ਹੁੰਦੀ, ਤਾਂ ਕਿਸੇ ਕੋਲੇ ਅੱਜ ਦੇ ਜ਼ਮਾਨੇ 'ਚ ਇੰਨਾ ਟਾਈਮ ਹੈ ਵੀ 15 ਦਿਨ ਪੈਦਲ ਤੁਰਿਆ ਜਾਵੇ ਤੇ 15 ਦਿਨ ਪੈਦਲ ਮੁੜਿਆ ਆਵੇ? ਔਰ ਮੋਦੀ ਯੋਗੀ ਵੱਲੋਂ, ਧਾਮੀ ਵੱਲੋਂ ਐਲਾਨ ਕਰਤਾ ਕਿ ਕੋਈ ਇਹਨਾਂ ਦੀ ਬਦਨਾਮੀ ਨਹੀਂ ਕਰੂਗਾ, ਕੋਈ ਇਹਨਾਂ ਦੇ ਖਿਲਾਫ ਨਹੀਂ ਬੋਲੂਗਾ। ਔਰ ਕਾਹਦੇ ਲਈ ਉਹਨਾਂ ਨੂੰ ਵੜਾਇਆ ਜਾ ਰਿਹਾ ਹੈ? ਇਸ ਕਰਕੇ ਵੜਾਇਆ ਜਾ ਰਿਹਾ ਹੈ ਕਿ ਮੁਸਲਮਾਨਾਂ ਦੇ ਖਿਲਾਫ ਨਫ਼ਰਤ ਪੈਦਾ ਕਰਨ ਦੇ ਸੰਦ ਵਜੋਂ ਇਹ ਮੁੰਡੇ ਇਸਤੇਮਾਲ ਕੀਤੇ ਜਾ ਸਕਣ। ਔਰ ਇਸ ਕਾਂਵੜ ਯਾਤਰਾ ਤੋਂ ਪਹਿਲਾਂ ਐਲਾਨ ਕਰਤਾ ਕਿ ਮੁਸਲਮਾਨ ਆਪਦੀਆਂ ਦੁਕਾਨਾਂ ਦੇ ਮੂਹਰੇ ਆਪਦੀ ਧਾਰਮਿਕ ਪਛਾਣ ਦਰਸਾਉਣ ਵਾਸਤੇ ਨਾਂ ਲਿਖਣ। ਇਹਦਾ ਸਿੱਧਾ ਸਿੱਧਾ ਮਤਲਬ ਇਹ ਆ ਕਿ ਮੁਸਲਮਾਨਾਂ ਦੀਆਂ ਦੁਕਾਨਾਂ ਦਾ ਵਪਾਰਕ ਬਾਈਕਾਟ ਕੀਤਾ ਜਾਵੇ। ਔਰ ਇਹ ਇਕੱਲਾ ਕਾਂਵੜ ਯਾਤਰਾ ਦੇ ਦੌਰਾਨ ਨਹੀਂ ਕੀਤਾ ਜਾ ਰਿਹਾ, ਇਹ ਗਣੇਸ਼ ਦਾ ਉਤਸਵ ਹੁੰਦਾ ਜਦੋਂ ਉਦੋਂ, ਇਹ ਜਦੋਂ ਨਰਾਤੇ ਆਉਂਦੇ ਆ ਉਦੋਂ, ਇਹ ਜਦੋਂ ਹੋਲੀ ਆਉਂਦੀ ਆ ਉਦੋਂ, ਔਰ ਇਹ ਜਦੋਂ ਸਰਸਵਤੀ ਪੂਜਾ ਹੁੰਦੀ ਆ ਉਦੋਂ ਮੰਡੀਰ ਇਕੱਠੀ ਕਰਦੇ ਆ, ਗਲਾਂ 'ਚ ਪਵਾ ਦਿੰਦੇ ਆ ਧਾਰਮਿਕ ਚਿੰਨ੍ਹ, ਡੀਜੇ ਲਵਾ ਦਿੰਦੇ ਆ, ਔਰ ਉਹ ਮੁੰਡੇ ਜਾ ਕੇ ਮਸਜਿਦਾਂ ਦੇ ਮੂਹਰੇ ਖੜ੍ਹ ਕੇ, ਮਸਜਿਦਾਂ ਦੇ ਮੂਹਰੇ, ਦਰਗਾਹਾਂ ਦੇ ਮੂਹਰੇ ਖੜ੍ਹ ਕੇ, ਇਬਾਦਤਗਾਹਾਂ ਦੇ ਮੂਹਰੇ ਖੜ੍ਹ ਕੇ ਇਸਲਾਮ ਦੇ ਵੱਡੇ ਧਾਰਮਿਕ ਆਗੂਆਂ ਨੂੰ ਗਾਲਾਂ ਕੱਢਦੇ ਆ ਗੰਦੀਆਂ, ਮੁਸਲਮਾਨਾਂ ਨੂੰ ਗੰਦੀਆਂ ਗਾਲਾਂ ਕੱਢਦੇ ਆ। ਉਹਨਾਂ ਮੁੰਡਿਆਂ ਦਾ ਕੋਈ ਭਲਾ ਨਹੀਂ ਹੋਣਾ ਇਸ ਗੱਲ ਨਾਲ। ਉਹਨਾਂ ਨੂੰ ਇਹ ਪਤਾ ਹੀ ਨਹੀਂ, ਉਹਨਾਂ ਦੇ ਦਿਮਾਗ 'ਚ ਜ਼ਹਿਰ ਭਰਤੀ ਕਿ ਮੁਸਲਮਾਨ ਦੇਸ਼ ਦੇ ਸਭ ਤੋਂ ਵੱਡੇ ਦੁਸ਼ਮਣ ਹੈ। ਔਰ ਨਿਸ਼ਾਨਾ ਉਹਨਾਂ ਦਾ ਕੀ ਹੈ? 47 'ਚ ਜਿਹੜਾ ਨਿਸ਼ਾਨਾ ਅਧੂਰਾ ਰਹਿ ਗਿਆ, ਪਾਕਿਸਤਾਨ ਤਾਂ ਧਰਮ ਆਧਾਰਿਤ ਦੇਸ਼ ਬਣ ਗਿਆ, ਪਰ ਹਿੰਦੁਸਤਾਨ ਨਹੀਂ ਬਣ ਸਕਿਆ, ਉਹਨੂੰ ਹੁਣ ਬਣਾਈਏ, ਉਹ ਇਸ ਪਾਸੇ ਵੱਲ ਨੂੰ ਵਧ ਰਹੇ ਹੈ। ਇਸ ਲਈ ਫਰੰਟ ਆ ਜਿਹੜਾ, ਉਹ ਮੁੱਖ ਰੂਪ 'ਚ ਫਰੰਟ ਦਾ ਨਿਸ਼ਾਨਾ ਲੋਕਾਂ ਨੂੰ ਆਰਐਸਐਸ ਦੀ ਜ਼ਹਿਰੀਲੀ ਵਿਚਾਰਧਾਰਾ ਤੇ ਇਹਦਾ ਧਰਮ ਆਧਾਰਿਤ ਰਾਜ ਕਾਇਮ ਕਰਨ ਦੇ ਏਜੰਡੇ ਤੋਂ ਚੌਕਸ ਕਰਨਾ ਹੈ। ਔਰ ਇਹਦੇ 'ਚ ਖਾਸ ਤੌਰ ਤੇ ਫਰੰਟ ਦਾ ਇਹ ਸੱਦਾ ਹੈ ਕਿ ਇਹਦੇ 'ਚ ਹਿੰਦੂ ਕਿਰਤੀ ਵਸੋਂ ਨੂੰ ਕਿਤੇ ਵੀ ਇਗਨੋਰ ਨਾ ਕੀਤਾ ਜਾਵੇ, ਉਹਨਾਂ ਕੋਲੇ ਉਚੇਚੀ ਪਹੁੰਚ ਕੀਤੀ ਜਾਵੇ ਔਰ ਦਲਿਤਾਂ ਨੂੰ ਇਹ ਦੱਸਿਆ ਜਾਵੇ ਹਿੰਦੂ ਰਾਸ਼ਟਰ ਉਹਨਾਂ ਦਾ ਕੈਸਾ ਹੋਏਗਾ।
ਮਨੂ ਸਮ੍ਰਿਤੀ ਲਾਗੂ ਕੀਤੀ ਜਾਏਗੀ। ਮਨੂ ਸਮ੍ਰਿਤੀ, ਔਰ ਮਨੂ ਸਮ੍ਰਿਤੀ ਕੀ ਕਹਿੰਦੀ ਹੈ? ਮਨੂ ਸਮ੍ਰਿਤੀ ਦਾ ਮੂਲ ਆਧਾਰ ਇਹ ਆ ਕਿ ਇੱਕ ਪਾਰਟਿਕੂਲਰ ਹਿੱਸਾ ਵਸੋਂ ਦਾ, ਜਿਨ੍ਹਾਂ ਨੂੰ ਹਜ਼ਾਰਾਂ ਸਾਲ ਪਹਿਲਾਂ ਸ਼ੂਦਰ ਕਰਾਰ ਦਿੱਤਾ ਗਿਆ, ਇਹਨਾਂ ਦਾ ਕੋਈ ਮਨੁੱਖੀ ਅਧਿਕਾਰ ਨਹੀਂ। ਇਹ ਗੁਲਾਮੀ ਕਰਨ ਜੋਗਰੇ ਹੈ। ਇਹਨਾਂ ਨੂੰ ਮੁੜ ਕੇ ਗੁਲਾਮ ਬਣਾਉਣ ਦੀ ਤਰਕੀਬ ਘੜੀ ਜਾ ਰਹੀ ਹੈ ਆਰਐਸਐਸ ਵੱਲੋਂ। ਔਰ ਔਰਤਾਂ, ਕੋਈ ਵਰਗ, ਕੋਈ ਜਾਤੀ ਦੀ ਔਰਤ ਐਸੀ ਨਹੀਂ ਜਿਹਦੇ ਖਿਲਾਫ ਅੱਜ ਕੱਲ੍ਹ ਦੇਸ਼ 'ਚ ਅਪਰਾਧ ਨਾ ਵੱਧ ਰਹੇ ਹੋਣ। ਤੁਸੀਂ, ਮੇਰਾ ਖਿਆਲ ਹੈ, ਜੇ ਮੈਂ ਗਲਤ ਨਹੀਂ ਤਾਂ 8-9 ਘਟਨਾਵਾਂ ਐਸੀਆਂ ਹੈ ਜਿਹੜੀਆਂ ਪਿਛਲੇ ਸਮੇਂ 'ਚ ਵਾਪਰੀਆਂ, ਜਿਹਦੇ 'ਚ ਏਮਜ਼ ਤੇ ਮੈਡੀਕਲ ਕਾਲਜ ਕਲਕੱਤੇ ਜਾਂ ਹੋਰਨਾਂ ਥਾਵਾਂ ਤੇ ਡਾਕਟਰਸ ਤੇ ਨਰਸਿਸ ਨਾਲ ਬੇਪਤੀ ਉਹਨਾਂ ਦੀ ਕੀਤੀ ਗਈ ਹੈ। ਔਰ ਇਕੱਲੀ ਬੇਪਤੀ ਨਹੀਂ ਕੀਤੀ ਗਈ, ਅੰਗ ਅੰਗ ਭੰਨਿਆ ਗਿਆ ਉਹਨਾਂ ਦਾ, ਉਹਨਾਂ ਦੇ ਸਰੀਰ ਦੀ ਦੁਰਗਤੀ ਕੀਤੀ ਗਈ ਹੈ। ਔਰ ਕਿੱਧਰ ਨੂੰ ਵਧ ਰਿਹਾ ਹੈ? ਹੁਣ ਪਿਛਲੇ ਦਿਨਾਂ 'ਚ ਛੋਟੇ ਛੋਟੇ ਮੁੰਡਿਆਂ ਨਾਲ ਬਦਫੈਲੀ ਦੀਆਂ ਖਬਰਾਂ ਵੀ ਆਉਣ ਲੱਗ ਗਈਆਂ। ਔਰ ਜਿਸ ਸੂਬੇ 'ਚ ਭਾਜਪਾ ਦਾ ਰਾਜ ਆ ਜਾਂਦਾ, ਜਿਸ ਵੀ ਸੂਬੇ 'ਚ, ਇਹ ਉੱਥੇ ਸ਼ੁਰੂ ਹੋ ਜਾਂਦਾ ਹੈ। ਇੱਕ ਸਾਲ ਤੋਂ ਪਹਿਲਾਂ ਉੜੀਸਾ 'ਚ ਭਾਜਪਾ ਦਾ ਰਾਜ ਨਹੀਂ ਸੀ, ਭਾਜਪਾ ਦਾ ਰਾਜ ਆਇਆ। ਇੱਕ ਫੌਜੀ ਅਧਿਕਾਰੀ ਤੇ ਉਹਦੀ ਪਤਨੀ ਉੱਥੇ ਸੈਰ ਕਰਨ ਗਏ। ਉਸ ਫੌਜੀ ਅਧਿਕਾਰੀ ਦੇ ਸਾਹਮਣੇ ਉਹਦੀ ਪਤਨੀ ਦੀ ਐਸੀ ਖੋਹ ਖਿੰਝ ਕੀਤੀ, ਐਸੀ ਬੇਪਤੀ ਕੀਤੀ, ਮੈਂ ਇੱਥੇ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ। ਔਰ ਉਸ ਤੋਂ ਬਾਅਦ ਕੋਈ ਦਿਨ ਨਹੀਂ ਲੰਘਦਾ। ਆ ਪਿਛਲੇ ਮਹੀਨੇ ਆਖਰੀ ਤਰੀਕਾਂ 'ਚ ਦੋ ਦਲਿਤ ਬੰਦਿਆਂ ਨੂੰ ਉਹਨਾਂ ਦੇ ਮੂੰਹ 'ਚ ਘਾਹ ਪਾਇਆ ਗਿਆ, ਘਾਹ, ਤੇ ਘਾਹ ਪਾ ਕੇ ਉਹਨਾਂ ਨੂੰ ਕਿਹਾ, ਉਹ ਅੱਧੀ ਮੀਲ ਗੋਡਿਆਂ ਪਰਨੇ ਰਿੜਕ ਕੇ ਜਾਓ, ਜਿਵੇਂ ਪਸ਼ੂ ਜਾਂਦੇ ਹੁੰਦੇ ਆ। ਇਹ ਨਮੂਨੇ ਆ ਦੋਸਤੋ ਆਰਐਸਐਸ ਦੇ, ਹਿੰਦੂ ਰਾਸ਼ਟਰ ਦੇ, ਜਿਹੜਾ ਉਹ ਕਾਇਮ ਕਰਨਾ ਚਾਹੁੰਦੇ ਆ। ਮੈਂ ਅੰਤਮ ਗੱਲ ਕਹਿਣੀ ਹੈ, ਜਿਹੜੀ ਇਹ ਸਾਰਿਆਂ ਤੋਂ ਗੰਭੀਰ ਹੈ, ਉਹ ਇਹ ਆ ਕਿ ਹਿੰਦੁਸਤਾਨ 'ਚ ਇਹ ਜਿਹੜੀ ਇਸ ਕਿਸਮ ਦੀ ਮੂਵਮੈਂਟ ਹੈ ਵੱਡੇ ਪੱਧਰ ਤੇ ਸੰਸਥਾਗਤ ਰੂਪ 'ਚ, ਉਹ ਜਿਹੜੀ ਪਹਿਲੀ ਸਾਹਮਣੇ ਆਉਂਦੀ ਹੈ, ਉਹ ਇਟਲੀ 'ਚ ਮੁਸੋਲਿਨੀ ਦੇ ਰਾਜ 'ਚ, ਮੁਸੋਲਿਨੀ ਜਦੋਂ ਇਟਲੀ ਦਾ ਬਣਿਆ ਸ਼ਾਸਕ, ਤਾਨਾਸ਼ਾਹ ਬਣਿਆ, ਉਦੋਂ ਆਈ ਹੈ। ਔਰ ਮੁਸੋਲਿਨੀ ਨੂੰ ਦੇਸ਼ ਦੇ, ਦੁਨੀਆ ਦੇ ਪੂੰਜੀਪਤੀਆਂ ਨੂੰ ਲਿਆਉਣ ਦੀ ਕਦੋਂ ਲੋੜ ਪਈ? ਜਦੋਂ ਰੂਸ 'ਚ ਲਾਲ ਝੰਡੇ ਦਾ ਰਾਜ ਆ ਗਿਆ, ਮਜ਼ਦੂਰਾਂ ਕਿਸਾਨਾਂ ਦਾ ਰਾਜ ਆ ਗਿਆ। ਲੋਕਾਂ ਨੂੰ ਰੋਕਣ ਲਈ ਕਿ ਲੋਕ ਇਸ ਲਾਲ ਝੰਡੇ ਦੀ ਵਿਚਾਰਧਾਰਾ ਤੋਂ ਪ੍ਰਭਾਵਿਤ ਨਾ ਹੋਣ, ਦੋ ਤਰੀਕੇ ਉਹਨਾਂ ਨੇ ਵਰਤੇ। ਇੱਕ ਵੈਲਫੇਅਰ ਸਟੇਟ ਦਾ ਉਹਨਾਂ ਨੇ ਡਰਾਮਾ ਖੜਾ ਕੀਤਾ ਤੇ ਦੂਜਾ ਇਹ ਜਿਹੜੀ ਜਿਹਨੂੰ ਆਪਾਂ ਫਾਸ਼ੀਵਾਦੀ ਵਿਚਾਰਧਾਰਾ ਕਹਿੰਦੇ ਆ। ਲੇਕਿਨ ਮੁਸੋਲਿਨੀ ਉਹਨੂੰ ਵਿਸ਼ਵ ਪੱਧਰੀ ਢਾਂਚਾ ਬਣਾਉਣ 'ਚ ਸਫਲ ਨਹੀਂ ਹੋਇਆ ਔਰ ਫਿਰ ਦੁਨੀਆ ਦੇ ਸਰਮਾਏਦਾਰਾਂ ਦਾ ਅਗਲਾ ਐਫਰਟ ਸੀ ਜਿਹੜਾ, ਉਹ ਹਿਟਲਰ ਦੇ ਰੂਪ 'ਚ ਸਾਹਮਣੇ ਆਇਆ, ਜਿਹਨੂੰ ਆਪਾਂ ਨਾਜ਼ੀਵਾਦੀ ਵਿਚਾਰਧਾਰਾ ਕਹਿੰਦੇ ਆ। ਔਰ ਸਾਥੀਓ, ਉਸ ਵੇਲੇ ਹਿੰਦੂ ਮਹਾਸਭਾ ਦਾ ਆਗੂ ਮੁੰਜੇ, ਸਾਵਰਕਰ ਦਾ ਸਾਥੀ, ਮੁਸੋਲਨੀ ਨੂੰ ਮਿਲਣ ਗਿਆ ਸੀ ਕਿ ਅਸੀਂ ਹਿੰਦੁਸਤਾਨ 'ਚ ਵੀ ਇਹੀ ਕੁਝ ਕਰਨਾ ਚਾਹੁੰਦੇ ਹਾਂ ਜਿਹੋ ਜਿਹਾ ਕੁਝ ਤੂੰ ਇਟਲੀ 'ਚ ਕੀਤਾ ਹੈ। ਇਹਨਾਂ ਦੇ ਪੈਰੋਕਾਰ ਜਿਹੜੇ ਇਹਨਾਂ ਦੇ ਆਦਰਸ਼ ਹੈ, ਉਹ ਹਿਟਲਰ ਤੇ ਮੁਸੋਲਨੀ ਹੈ। ਮੈਂ ਕਹਿਣਾ ਇਹ ਚਾਹੁੰਦਾ, ਇਸ ਵਿਚਾਰਧਾਰਾ ਦਾ, ਆਰਐਸਐਸ ਦਾ ਅੰਤਮ ਨਿਸ਼ਾਨਾ ਉਹ ਲਾਲ ਝੰਡੇ ਵਾਲੇ ਲੋਕ ਹੈ, ਪ੍ਰੋਗਰੈਸਿਵ ਲੋਕ ਹੈ। ਭਾਵੇਂ ਉਹ ਇਹ ਕਹਿੰਦੇ ਆ ਕਿ ਅਸੀਂ ਮਾਓਵਾਦੀਆਂ ਦਾ ਖਾਤਮਾ ਕਰਨਾ ਝਾਰਖੰਡ 'ਚ, ਕਹਿੰਦੇ ਇਹ ਆ, ਲੇਕਿਨ ਅੰਤਮ ਤੌਰ ਤੇ ਉਹਨਾਂ ਦੇ ਨਿਸ਼ਾਨੇ ਤੇ ਇਹ ਲਾਲ ਝੰਡੇ ਵਾਲੀ ਸਮਾਜਿਕ ਤਬਦੀਲੀ ਦੀ ਵਿਚਾਰਧਾਰਾ ਹੈ। ਇਹਦੇ ਵਾਸਤੇ ਦੋ ਉਦਾਹਰਨਾਂ ਹੈ। ਮੋਦੀ ਵਾਲੀ ਤਾਂ ਹੁਣ ਪੁਰਾਣੀ ਹੋ ਗਈ, ਜਿਹੜਾ ਮੋਦੀ ਨੇ ਕਿਹਾ ਸੀ ਵੀ ਕਮਿਊਨਿਸਟ ਇੰਨੇ ਕੁ ਰਹਿ ਗਏ, ਪਰ ਇਹਨਾਂ ਦੀ ਵਿਚਾਰਧਾਰਾ ਬੜੀ ਖਤਰਨਾਕ ਹੈ। ਜੇ ਤਾਜ਼ਾ ਇਹਦਾ ਟੈਸਟ ਲੈਣਾ ਹੋਵੇ ਵੀ ਇਹਨਾਂ ਦੀ ਸੋਚ ਕੀ ਹੈ, ਤਾਂ ਉਹ ਇਹ ਆ ਕਿ ਉਹ ਮੇਅਰ ਦਾ ਕੈਂਡੀਡੇਟ ਆ ਜਿਹੜਾ ਹਿੰਦੁਸਤਾਨ ਦੇ ਮੂਲ ਦਾ, ਨਿਊਯਾਰਕ ਵਾਲਾ, ਉਹ ਟਰੰਪ ਦੇ ਖਿਲਾਫ ਬੋਲਦਾ ਸੀ ਤੇ ਟਰੰਪ ਨੇ ਉਹਦੇ ਤੇ ਅਟੈਕ ਇਹ ਕਹਿ ਕੇ ਕੀਤਾ ਕਿ ਇਹ ਪਾਗਲ ਕਮਿਊਨਿਸਟ ਹੈ। ਇਹ ਤੋਂ ਆਪਾਂ ਅੰਦਾਜ਼ਾ ਲਾ ਲਈਏ ਕਿ ਜਿਹੜੀ ਆਰਐਸਐਸ ਹੈ ਜਾਂ ਸੱਜ ਪਛਾਖੜੀ ਦੁਨੀਆ ਦੀ ਜਿਹੜੀ ਤੰਜ਼ੀਮ ਹੈ, ਉਹਦੇ ਅੰਤਮ ਲੜਾਈ ਸਾਡੇ ਨਾਲ ਹੋਣੀ ਹੈ, ਲਾਲ ਝੰਡੇ ਵਾਲੀਆਂ ਧਿਰਾਂ ਨਾਲ ਹੋਣੀ ਹੈ। ਅੱਜ ਦੀ ਕਨਵੈਨਸ਼ਨ ਨੂੰ ਅਸੀਂ ਇਸ ਪੱਖੋਂ ਇਹਦਾ ਮਹੱਤਵ ਸਮਝ ਕੇ ਜਾਣਾ ਹੈ। ਸਾਡੀਆਂ ਲੜਾਈਆਂ ਬਾਕੀ ਸਾਰੀਆਂ ਉਹਦਾ ਮੈਂ ਉਹਨਾਂ ਦੇ ਉਹਨੂੰ ਘਟਾ ਕੇ ਨਹੀਂ ਦੇਖਦਾ। ਇੱਥੇ ਸੰਯੁਕਤ ਮੋਰਚੇ ਦੀ ਗੱਲ ਚੱਲੀ ਹੈ, ਬੜਾ ਵੱਡਾ ਘੋਲ ਸੀ, ਬਹੁਤ ਵੱਡਾ ਘੋਲ ਸੀ, ਪ੍ਰਾਪਤੀ ਵੀ ਬੜੀ ਵੱਡੀ ਹੈ, ਲੇਕਿਨ ਵਿਚਾਰਧਾਰਕ ਪੱਖੋਂ ਮੋਦੀ ਦੇ ਖਿਲਾਫ, ਆਰਐਸਐਸ ਦੇ ਖਿਲਾਫ ਵਿਚਾਰਧਾਰਕ ਲੜਾਈ ਪੱਖੋਂ ਉਸ ਲੜਾਈ ਦਾ ਮੁਲਾਂਕਣ ਤਾਂ ਕਰੋ ਦੋਸਤੋ, ਉਹਦੀਆਂ ਕਮੀਆਂ ਦਾ ਵੀ ਤਾਂ ਮੁਲਾਂਕਣ ਕਰੋ ਨਾ। ਔਰ ਹੁਣ ਵੀ ਕਿਹਾ ਜਾ ਰਿਹਾ ਹੈ, ਆ ਜਿਹੜੇ ਲੋਕ ਲੜ ਰਹੇ ਆ, ਐਸਕੇਐਮ ਵਾਲੇ ਮਜ਼ਦੂਰ ਲੜ ਰਹੇ ਆ, ਪਿੱਛੇ ਹੜਤਾਲ ਹੋ ਕੇ ਹਟੀ ਹੈ ਦੇਸ਼ ਵਿਆਪੀ, ਇਹਦੇ 'ਚ ਨਾਅਰਾ ਦਿੱਤਾ ਜਾ ਰਿਹਾ ਹੈ ਕਿ ਇਹਨਾਂ ਘੋਲਾਂ ਨੂੰ ਰਾਜਨੀਤੀ ਤੋਂ ਨਿਰਲੇਪ ਰੱਖਣਾ ਚਾਹੀਦਾ ਹੈ। ਸਾਥੀਓ, ਇਸ ਗੱਲ ਤੋਂ ਸਭ ਤੋਂ ਜ਼ਿਆਦਾ ਖੁਸ਼ ਆਰਐਸਐਸ, ਮੋਦੀ ਤੇ ਟਰੰਪ ਹੋਣਗੇ ਜੇ ਇਹਨਾਂ ਘੋਲਾਂ ਨੂੰ ਰਾਜਨੀਤਿਕ ਚੇਤਨਾ ਨਹੀਂ ਦਿੱਤੀ ਜਾਂਦੀ। ਹਰ ਵਰਗ ਦੇ ਲੋਕਾਂ ਦੀ ਰਾਜਨੀਤਿਕ ਚੇਤਨਾ ਉਚਾਉਣ ਦੀ ਲੋੜ ਹੈ। ਇਸ ਕਰਕੇ ਅੱਜ ਦੀ ਕਨਵੈਨਸ਼ਨ ਹੈ ਜਿਹੜੀ, ਉਹ ਇਸ ਵੱਡੇ ਮੰਤਵ ਲਈ ਹੈ। ਅੱਜ ਦੀ ਕਨਵੈਨਸ਼ਨ ਤੋਂ ਬਾਅਦ ਸੂਬੇ ਵੱਲੋਂ ਸੰਘਰਸ਼ਾਂ ਦਾ ਵੀ ਸੱਦਾ ਆਏਗਾ। ਮੈਂ ਉਮੀਦ ਕਰਦਾ ਜਿਵੇਂ ਅੱਜ ਤੁਸੀਂ ਗੰਭੀਰਤਾ ਨਾਲ ਸ਼ਾਮਲ ਹੋਏ ਹੋ, ਉਹ ਸੱਦੇ ਵੀ ਇਸੇ ਸੰਜੀਦਗੀ ਨਾਲ ਸ਼ਾਮਲ ਲਾਗੂ ਕਰੋਗੇ। ਤੁਹਾਡਾ ਸਾਰਿਆਂ ਦਾ ਬਹੁਤ